ਰੋਪੜ ਦੇ ਨੇੜੇ ਲਾਡਲ ਤੋਂ ਆ ਰਹੀ ਹੈ, ਜਿੱਥੇ ਨਹਿਰ ਦੇ ਵਿੱਚ ਪਾੜ ਪੈਣ ਦੀ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ ਸਾਡੇ ਨਾਲ ਪਿੰਡ ਵਾਸੀਆਂ ਵੱਲੋਂ। ਤੇ ਦੇਖਿਆ ਜਾ ਰਿਹਾ ਕਿ BBMB ਦੀ ਨਹਿਰ ਦੇ ਵਿੱਚ ਲੰਬੇ ਸਮੇਂ ਤੋਂ ਸਫਾਈ ਨਹੀਂ ਹੋਈ, ਜਿਸ ਕਾਰਨ ਅੱਜ ਇਹ ਹਾਲਾਤ ਜਿਹੜੇ ਬਣੇ ਹੋਏ ਆ। ਜਿਹੜੇ ਅਧਿਕਾਰੀ ਮੋਟੀਆਂ ਤਨਖਾਹਾਂ ਲੈਣ ਵਾਲੇ ਜਿਹੜੇ ਵਰਕਰ ਹੈ BBMB ਦੇ ਉੱਤੇ ਜਿਹੜੇ ਨੌਕਰੀ ਵੇਲਦਾਰ ਕੰਮ ਕਰਦੇ ਨੇ, ਉਹਨਾਂ ਦੀ ਅਣਗਹਿਲੀ ਸਰੇਆਮ ਸਾਹਮਣੇ ਨਜ਼ਰ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਘਾਹ ਫੂਸ ਇਸ ਭਾਖੜਾ ਨਹਿਰ ਦੇ ਵਿੱਚ ਜੰਮਿਆ ਹੋਇਆ ਹੈ। ਕਿਸੇ ਨੇ ਇਸ ਵੱਲ ਧਿਆਨ ਨਹੀਂ ਦਿੱਤਾ, ਪਰ ਲੇਕਿਨ ਅੱਜ ਸਵੇਰੇ ਜਦੋਂ ਇਸ ਪਿੰਡ ਤੋਂ ਇੱਕ ਕਿਸੇ ਪਿੰਡ ਵਾਸੀ ਨੇ ਫੋਨ ਕੀਤਾ ਕਿ ਉਹਨਾਂ ਦੇ ਪਿੰਡ ਦੇ ਪਾਸ ਭਾਖੜਾ ਨਹਿਰ ਦੇ ਨੇੜੇ ਵੱਡਾ ਪਾੜ ਪੈਣ ਜਾ ਰਿਹਾ ਤੇ ਤਸਵੀਰਾਂ ਵੀ ਸ਼ੇਅਰ ਕੀਤੀਆਂ ਨੇ। ਤਸਵੀਰਾਂ ਵਿੱਚ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਪਰ ਲੇਕਿਨ ਇਹਨਾਂ ਵੱਲੋਂ ਵੀ ਬੇਨਤੀ ਕੀਤੀ ਗਈ ਹੈ BBMB ਦੇ ਜਿਹੜੇ ਅਧਿਕਾਰੀਆਂ ਨੂੰ ਅਤੇ ਰੋਪੜ ਡਿਪਟੀ ਕਮਿਸ਼ਨਰ ਨੂੰ ਕਿ ਤੁਰੰਤ ਇਸ ਜਗ੍ਹਾ ਦੇ ਉੱਤੇ ਟੀਮ ਭੇਜ ਕੇ ਇਸ ਨੂੰ ਜਲਦੀ ਠੀਕ ਕਰਾ ਲਿਆ ਜਾਵੇ ਤਾਂ ਕਿ ਹੋਰ ਵੱਡੀ ਕੋਈ ਘਟਨਾ ਨਾ ਵਾਪਰ ਸਕੇ। ਧੰਨਵਾਦ। ਬਿਲਕੁਲ ਜੀ, ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਪਰ ਲੇਕਿਨ ਸਾਡੇ ਨਾਲ ਹੁਣ ਫੋਨ ਲਾਈਨ ਤੇ ਪਿੰਡ ਵਾਸੀ ਲਖਵੀਰ ਸਿੰਘ ਜੀ ਹੈ, ਜੋ ਕਿ ਜਿਨ੍ਹਾਂ ਨੇ ਸਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਲਖਵੀਰ ਸਿੰਘ ਜੀ ਗੱਲ ਕਰ ਰਹੇ ਜੀ?
ਹਾਂਜੀ ਹਾਂਜੀ।
ਲਖਵੀਰ ਸਿੰਘ ਜੀ, ਤੁਸੀਂ ਕੁਝ ਤਸਵੀਰਾਂ ਦੱਸੀਆਂ ਕਿ ਤੁਹਾਡੇ ਪਿੰਡ ਦੇ ਪਾਸ ਕਾਫੀ ਪਾੜ ਪੈ ਚੁੱਕਿਆ ਹੈ, ਕੀ ਇਹ ਸਾਰੀ ਜਾਣਕਾਰੀ ਹੈ?
ਇਹ ਭਾਖੜਾ ਨਹਿਰ ਦੇ ਉੱਤੇ ਖੜੇ ਆ ਜੀ ਆਪਾਂ, ਪਿੰਡ ਲਾਡਲ ਦੇ ਕੋਲੇ।
ਜੀ।
ਹਾਂਜੀ, ਤੇ ਇੱਥੇ ਨਹਿਰ ਦੇ ਵਿੱਚ ਨਾ ਪਾੜ ਪੈਣ ਲੱਗ ਗਿਆ ਜੀ।
ਬਿਲਕੁਲ।
ਤੇ ਨਹਿਰ ਦੇ ਉੱਤੇ ਇੰਨੀ ਜੰਗਲ ਬੂਟੀ ਜੰਮੀ ਹੋਈ ਆ ਵੀ ਅਸੀਂ ਕਦੇ ਦੇਖੀ ਨਹੀਂ ਹੈਗੀ ਇੰਨਾ, ਵੀ ਕੋਈ ਸਫਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹਨਾ, ਵਿੱਚ ਝੂੰਡ ਜੰਮੇ ਹੋਏ ਜੀ, ਦਰਖਤ ਖੜੇ, ਟਾਹਲੀਆਂ, ਕਚਨਾਰਾਂ।
ਜੀ ਜੀ।
ਤੇ ਇੱਥੇ ਹੁਣ ਮਹਿਕਮੇ ਦੇ ਬੰਦੇ ਹੀ ਪਹੁੰਚੇ ਆ, ਜਿਹੜੇ ਜਈ ਆ ਇੱਥੇ ਦੇ, ਉਹ ਕਹਿੰਦੇ ਜੀ ਅਸੀਂ ਕਿਆ ਕਰ ਸਕਦੇ, ਸਾਡੇ ਕੋਲ ਬੰਦੇ ਹੀ ਚਾਰ ਆ।
ਅੱਛਾ, ਉਹਨਾਂ ਦਾ ਇਹ ਕਹਿਣਾ ਹੈ?
ਹਾਂਜੀ, ਉਹਨਾਂ ਦਾ ਇਹ ਕਹਿਣਾ ਵੀ ਸਾਡੇ ਕੋਲ ਬੰਦਾ ਨਹੀਂ ਹੈਗਾ ਕੋਈ ਵੀ ਕਰਾਉਣੇ ਨੂੰ।
ਲਖਵੀਰ ਸਿੰਘ ਜੀ, ਜਿਹੜੇ ਨਾ ਇਹਨਾਂ ਦੇ ਜਿਹੜੇ BBMB ਦੇ ਜਿਹੜੇ ਨੁਮਾਇੰਦੇ ਆ ਜਾਂ ਅਧਿਕਾਰੀ ਆ, ਇਹ ਸਾਰਾ ਸਾਲ ਡਿਊਟੀ ਰਹਿੰਦੀ ਇਹਨਾਂ ਦੀ ਇਹਨੂੰ ਠੀਕ ਕਰਨ ਵਾਸਤੇ ਜਾਂ ਸਾਫ਼ ਸਫਾਈ ਵਾਸਤੇ, ਇਹ ਕਰਦੇ ਨੇ ਸਫਾਈ?
ਨਹੀਂ, ਕੋਈ ਸਫਾਈ ਨਹੀਂ ਕਰਦੇ ਹੈਗੇ ਜੀ ਇਹ। ਜੇ ਸਫਾਈ ਕਰਦੇ ਹੋਵੇ ਤਾਂ ਮਤਲਬ ਇਹ ਪਾੜ ਪੈਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਹੈਗਾ ਜੀ।
ਬਿਲਕੁਲ।
ਇਹਦਾ ਹਾਲਾਂਕਿ ਪਿੰਡਾਂ ਦੀਆਂ ਨਰੇਗਾ ਵੀ ਇਸ ਵਾਰੀ ਜਿਹੜੀਆਂ ਚੱਲੀਆਂ ਜੀ, ਉਹ ਸਾਰੀਆਂ ਇਹਨਾਂ ਦੇ ਨਾਲ ਚੱਲੀਆਂ ਜੀ ਸਫਾਈ ਕਰਾਉਣ ਵਾਸਤੇ। ਜੇ ਨਰੇਗਾ ਕੰਮ ਕਰਦੀ ਨਹੀਂ ਕਰਦੀ, ਉਹ ਡਿਊਟੀ ਇਹਨਾਂ ਨੂੰ ਜਦ ਸੌਂਪਤੀ, ਨਰੇਗਾ ਇਹਨਾਂ ਨੂੰ ਦੇਤੀ ਆ, ਫਿਰ ਇਹਨਾਂ ਦੀ ਬਣਦੀ ਆ ਜੀ ਉਹਨਾਂ ਦੀ ਪੁੱਛ ਪੜਤਾਲ ਕਰਨੀ।
ਬਿਲਕੁਲ। ਬਿਲਕੁਲ।
ਇਹ ਕਹਿੰਦੇ ਅਸੀਂ ਕਰ ਨਹੀਂ ਸਕਦੇ ਹੈਗੇ ਜੀ। ਹੁਣ ਅਜੇ ਵੀ ਇੱਥੇ ਹੀ ਖੜਾ ਜੀ।
ਅੱਛਾ, ਜਦੋਂ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਜਾਈਏ, ਚਲੋ ਰੱਬ ਕਰਕੇ ਘਟਨਾ ਕੋਈ ਨਾ ਵਾਪਰੇ, ਜੇ ਹੋ ਜਾਵੇ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ ਇਹਦੇ ਨਾਲ?
ਨੁਕਸਾਨ ਤਾਂ ਜੀ ਰੋਪੜੇ ਨਹੀਂ ਬਚਣਾ ਜੀ। ਇੱਥੋਂ ਸਿੱਧਾ ਪਾਣੀ ਹੈ ਜਿਹੜਾ ਇਹ ਲਾਡਲ ਤੋਂ ਹੋ ਕੇ ਖਵਾਸਪੁਰਾ, ਕਟਲੀ, ਇੱਧਰ ਜਿੰਨਾ ਪਿੰਡ ਆ, ਜਿੰਨਾ ਏਰੀਆ ਪੈਂਦਾ ਜੀ ਸਾਰਾ, ਇਹ ਸਾਰਾ ਪਾਣੀ ਦਰਿਆ 'ਚ ਡਿੱਗੂਗਾ। ਜਿਹੜੇ ਪਹਿਲਾਂ ਹੀ ਹੜ੍ਹ ਰਹੇ ਆ, ਸਿੱਧਾ ਜਾ ਕੇ ਹਰੀਕੇ ਪੱਤਣ ਪਾਣੀ ਜਾਣਾ ਜੀ ਸਾਰਾ ਇਹ। ਤੇ ਨਹਿਰ ਇੰਨੀ ਛੇਤੀ ਬੰਦ ਨਹੀਂ ਹੁੰਦੀ, ਬਹੁਤ ਲੰਬੀ ਨਹਿਰ ਆਉਂਦੀ ਆ, ਇਹਨੂੰ ਬੰਦ ਹੁੰਦੇ ਨੂੰ ਬਹੁਤ ਟਾਈਮ ਲੱਗ ਜਾਂਦਾ। ਪਾਣੀ 10-10 ਦਿਨ ਅੱਗੇ ਵੀ ਅਸੀਂ ਦੇਖਿਆ ਕਈ ਵਾਰੀ ਆਪਣੇ ਟਾਈਮ ਦੇ ਵਿੱਚ ਜਦੋਂ ਨਹਿਰਾਂ ਕਿਤੇ ਟੁੱਟੀਆਂ ਇਹ, ਤਾਂ 10-10 ਦਿਨ ਪਾਣੀ ਚੱਲਦਾ ਹੀ ਰਹਿੰਦਾ। ਦੋਹੇ ਪਾਸਿਓਂ ਪਾਣੀ ਆਉਂਦਾ, ਜਿਹੜਾ ਪਿੱਛੋਂ ਆਉਂਦਾ ਉਹ ਵੀ ਪਿੱਛੋਂ ਦੂਜਾ ਹੀ ਬੈਕ ਮੁੜਿਆ ਆਉਂਦਾ ਪਾਣੀ ਫਿਰ ਇਹ।
ਯਾਨੀ ਕਿ ਡਿਪਾਰਟਮੈਂਟ ਦੀ, ਵਿਭਾਗ ਦੀ ਵੱਡੀ ਜਿਹੜੀ ਨਾਕਾਮੀ ਹੈ, ਮੈਂ ਸਿੱਧੀ ਕਹਾਂ।
ਹਾਂਜੀ, ਵਿਭਾਗ ਤਾਂ ਹੱਥ ਖੜੇ ਕਰ ਗਿਆ ਜੀ ਵੀ ਸਾਡੇ ਕੋਲ ਬੰਦਾ ਨਹੀਂ ਹੈਗਾ ਜੀ। ਹੁਣ ਵੀ ਅਸੀਂ ਆਪਣੇ ਲੈਵਲ ਪਰ ਟਿੱਪਰ ਮੰਗਾ ਰਹੇ ਹਾਂ ਜੀ, ਮਿੱਟੀ ਮੰਗਾ ਰਹੇ ਹਾਂ।
ਬਿਲਕੁਲ।
ਤੇ ਇਹਨਾਂ ਦਾ ਕੋਈ ਉਹ ਨਹੀਂ ਹੈਗਾ ਜੀ, ਇਹਦੇ 'ਚ ਕੋਈ ਰੋਲ ਨਹੀਂ ਹੈਗਾ।
ਅਧਿਕਾਰੀ ਵੀ ਕੋਈ ਇੱਥੇ ਪਹੁੰਚੇ ਹਾਲੇ ਤੱਕ?
ਜਈ ਪਹੁੰਚਿਆ ਜੀ ਇੱਥੇ ਦਾ ਜਿਹੜਾ ਜਈ ਆ ਜੀ, ਤੇ ਬੇਲਦਾਰ ਆ ਜੀ ਦੋ ਖੜੇ।
ਮਹਿਕਮੇ ਦਾ ਹੋਊਗਾ ਤੇ ਲੇਕਿਨ ਕੋਈ ਪ੍ਰਸ਼ਾਸਨ ਦਾ, ਕੋਈ ਰੋਪੜ ਪ੍ਰਸ਼ਾਸਨ ਦਾ ਕੋਈ?
ਪਰ ਰੋਪੜ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਜੀ।
ਬਿਲਕੁਲ, ਜਿਹੜੀ
ਇਹ ਵੀ ਅਸੀਂ ਆਪ ਆ ਕੇ ਦੇਖਿਆ ਜੀ, ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ ਸਾਰੇ ਨਹਿਰ ਦੀ, ਮਹਿਕਮੇ ਦੀ ਚੈੱਕ ਕਰਨੇ ਦੀ ਜੀ ਵੀ ਇੱਥੇ ਕੋਈ ਪਾੜ ਨਾ ਪੈ ਜਾਵੇ ਸਾਡਾ ਵੀ। ਅਸੀਂ ਆਪਣੇ ਲੈਵਲ ਦੇ ਉੱਪਰ ਜਿਹੜੇ ਮੁੰਡੇ ਅਸੀਂ ਪਹਿਰੇ ਲਾਏ ਹੋਏ ਆਪਣੇ, ਜਿਹੜੇ ਅਸੀਂ ਘੁੰਮਦੇ ਫਿਰਦੇ ਰਹਿੰਦੇ ਹਾਂ ਨਹਿਰ ਦੇ ਉੱਤੇ, ਇਹ ਅਸੀਂ ਆਪ ਦੇਖਿਆ ਜੀ, ਇਹਨਾਂ ਨੇ ਕੁਝ ਨਹੀਂ ਦੇਖਿਆ ਜੀ ਇੱਥੇ।
ਬਿਲਕੁਲ, ਬਹੁਤ ਵਧੀਆ ਗੱਲ ਹੈ ਤੁਸੀਂ, ਕਿਉਂਕਿ ਜਿਨ੍ਹਾਂ ਦੀ ਡਿਊਟੀ ਬਣਦੀ ਹੈ ਉਹਨਾਂ ਦਾ, ਉਹ ਬਿਲਕੁਲ ਨਹੀਂ ਦੇਖ ਰਹੇ ਹੈ, ਪਰ ਲੇਕਿਨ ਇਹ ਵੱਡੀ ਅਣਗਹਿਲੀ ਹੈ ਜੀ, ਅੱਧਾ ਪੰਜਾਬ ਜਾ ਸਕਦਾ ਜੇਕਰ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਹੋ ਜਾਵੇ।
ਹਾਂਜੀ, ਪਾਣੀ ਸਿੱਧਾ ਜਾ ਕੇ ਸਿੱਧਾ ਜਦੋਂ ਦਰਿਆ 'ਚ ਸਿੱਟਣਾ ਜੀ, ਗਿਰਨਾ ਜੀ ਪਾਣੀ, ਇਹ ਪਾਣੀ ਬਹੁਤ ਜ਼ਿਆਦਾ, ਇਹ ਹਰੀਕੇ ਪੱਤਣ ਦੇ ਜਿਹੜੇ ਜਿੰਨਾ ਪਹਿਲੀ ਪੰਜਾਬ ਡੁੱਬਿਆ ਹੋਇਆ, ਹੁਣ ਹੋਰ ਜ਼ਿਆਦਾ ਡੁੱਬ ਜੂ ਜੀ ਫਿਰ ਇਹ ਪਾਣੀ, ਜੇ ਕਿਤੇ ਨਹਿਰ ਟੁੱਟ ਜਵੇ ਇਹ।
ਠੀਕ ਹੈ। ਸਥਾਨਕ ਨਿਵਾਸੀ ਦੀ ਗੱਲਬਾਤ ਤੁਸੀਂ ਸੁਣੀ ਹੈ, ਕਿੰਨੀ ਜ਼ਿਆਦਾ ਅਣਗਹਿਲੀ ਹੈ ਇਹ। ਅੱਜ ਤੁਸੀਂ ਇਹਨਾਂ ਦੀ ਗੱਲਾਂ ਤੇ ਸੁਣ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਦੱਸਦੇ ਆ ਕਿ ਜੇ ਕਿਤੇ ਰਾਤ ਬਰਾਤੇ ਇਹ ਖਾਰ ਵੱਡਾ ਹੋ ਜਾਂਦਾ ਤਾਂ ਬਹੁਤ ਸਾਰਾ ਨੁਕਸਾਨ ਜਿਹੜਾ ਪੰਜਾਬ ਨੂੰ ਝੇਲਣਾ ਪੈ ਸਕਦਾ ਸੀ।
ਪਿੰਡ ਲਾਡਲ ਦੇ ਕੋਲ ਅੱਜ ਭਾਖੜਾ ਨਹਿਰ ਦੇ ਵਿੱਚ ਪਾੜ ਪੈਣੇ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਮਿੱਟੀ ਕਾਫੀ ਖੁਰ ਚੁੱਕੀ ਹੈ। ਇਹ ਹਾਲਾਤ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਭਾਖੜਾ ਨਹਿਰ ਦੇ, ਕਿੰਨੀ ਜੰਗਲ ਬੂਟੀ ਜੰਮੀ ਹੋਈ ਹੈ ਇਹਦੇ ਵਿੱਚ, ਕਚਨਾਰਾਂ, ਦਰਖਤ ਵੱਡੇ ਵੱਡੇ। ਦੇਖੋ ਕਿਸ ਤਰ੍ਹਾਂ ਕੋਈ ਸਫਾਈ ਨਹੀਂ, ਕੋਈ ਬੇਲਦਾਰ ਨਹੀਂ, ਕੋਈ ਕੁਛ ਨਹੀਂ, ਕੋਈ ਸਫਾਈ ਨਹੀਂ ਹੁੰਦੀ ਇੱਥੇ। ਦੇਖੋ, ਜਦ ਕਿ ਇਹਦੇ ਉੱਤੇ ਕੁਛ ਦਿਨ ਪਹਿਲਾਂ ਨਰੇਗਾ ਦਾ ਕੰਮ ਵੀ ਚੱਲਦਾ ਸੀਗਾ ਤੇ ਕੰਮ ਦੇਖ ਲਓ ਵੀ ਕੋਈ ਨਹੀਂ ਕਰਦਾ ਹੈਗਾ। ਬੜੇ ਬੜੇ ਝੁੰਡ ਜੰਮੇ ਹੋਏ ਆ ਇੱਥੇ। ਇੱਥੇ ਹੁਣ ਮੈਂ ਤੁਹਾਨੂੰ ਦਿਖਾਉਂਦਾ ਹਾਂ ਪਾੜ ਵਾਲੀ ਜਗ੍ਹਾ, ਪਿੰਡ ਵਾਸੀ ਖੜੇ ਇੱਥੇ ਤੇ ਮਿੱਟੀ ਦਾ ਇੰਤਜ਼ਾਮ ਕਰ ਰਹੇ ਆ ਆਪਣੇ ਲੈਵਲ ਤੇ, ਕੋਈ ਪ੍ਰਸ਼ਾਸਨ ਨਹੀਂ।